ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਪਾਈਏ, ਕਰੀਏ ਤਿਆਰੀ। ਅੱਜ ਯੂਰੀਏ ਦੀ ਲਾਸਟ ਖੇਪ ਪਾਉਣੀ ਆ, ਬਸ ਪਾਉਣਾ ਥੋੜ੍ਹਾ ਥੋੜ੍ਹਾ ਹੀ ਆਪਾਂ ਨੇ। ਜਿੱਥੇ ਥੈਲਾ ਪੈਂਦਾ ਉੱਥੇ ਅੱਧਾ ਹੀ ਪਾਉਣਾ। ਟਰੈਕਟਰ ਵੀ ਵਾਪਸ ਆ ਗਿਆ ਆਪਣਾ ਹੁਣ ਲੰਗਰ ਤੇ, ਦੋ ਤੇ ਪਰਸੋਂ ਲਿਆਂਦਾ ਸੀ। ਠੰਡ ਹੈਗੀ ਆ, ਹੁਣ ਲੱਗੂਗਾ ਪਤਾ ਹੁਣ। ਬਹੁਤ ਔਖਾ ਯਾਰ ਇਹ ਜਿਹੀ ਠੰਡ ਮਾ ਰੇਹ ਪਾਉਣਾ। ਜਣਾ ਖਣਾ ਹੀ ਮੂੰਹ ਚੱਕ ਕੇ ਕਹਿ ਦਿੰਦਾ ਕਿਸਾਨ ਕਿਆ ਕਰਦੇ ਆ, ਧਰਨਿਆਂ ਜੋਗੇ ਹੀ ਆ। ਫਸਲ ਉਗਾਉਣੀ ਇਹੋ ਜਿਹੀ ਠੰਡ 'ਚ ਰੇਹ ਪਾਉਣਾ ਬਹੁਤ ਔਖਾ ਹੈ। ਸਾਡੇ ਨਾਲੋਂ ਵੀ ਔਖਾ ਕੰਮ ਸਾਡੇ ਫੌਜੀ ਭਾਈਆਂ ਦਾ, ਜਿਹੜੇ ਬਾਰਡਰ ਤੇ ਇੰਨੀ ਬਰਫ਼ 'ਚ ਬੈਠੇ ਆ। ਠੀਕ ਆ, ਕੰਮ ਕੋਈ ਸੌਖਾ ਨਹੀਂ ਹੈਗਾ ਕਿਸਾਨਾਂ ਨੂੰ ਨਾ। ਕਹਿੰਦੇ 10-10 ਲੱਖ ਦੀਆਂ ਗੱਡੀਆਂ 'ਚ, 15-15 ਲੱਖ ਦੀਆਂ 'ਚ ਘੁੰਮਦੇ ਜਿਹੜੇ ਧਰਨੇ ਪਰ ਕਹਿੰਦੇ ਤੇ ਆ ਹੁਣ ਜਿਹੜਾ ਪੰਜਾਬ ਬੰਦ ਦਾ ਉਹਦੇ ਪਰ ਕਹਿੰਦੇ ਤੇ ਕਹਿੰਦੇ ਤੁਹਾਡੇ ਕੋਲ 10-10 ਲੱਖ ਦੀਆਂ ਗੱਡੀਆਂ। ਬਾਈ, 10-10 ਲੱਖ ਦੀਆਂ ਗੱਡੀਆਂ ਊਈਂ ਨਹੀਂ ਆਈਆਂ, ਮਿਹਨਤ ਕਰੀ ਅਗਲੇ ਨੇ। ਇਹੋ ਜਿਹੀ ਠੰਡ 'ਚ ਜਿੱਥੇ ਸੁੰਨ ਆ ਨਾ, ਐਨ ਖੇਤ 'ਚ ਪਾਣੀ ਖੜ੍ਹਾ, ਉੱਥੇ ਰੇਹ ਪਾਉਣਾ ਪੈਂਦਾ ਤੇਰਾ, ਦੇਖ ਲਓ। ਠੀਕ ਆ, ਕੰਮ ਕਿਸੇ ਦਾ ਵੀ ਸੌਖਾ ਨਹੀਂ ਹੈ। ਕੁਛ ਨਾ ਰੁਝੇਵਿਆਂ ਕਰਕੇ ਉਹ ਨਾ ਮਤਲਬ ਬਹੁਤਾ ਗੌਰ ਨਹੀਂ ਕਰ ਹੋਈ, ਪਰ ਹੁਣ ਲਾ ਤਾ ਆਪਣੇ ਨੌਕਰ ਆਪਣਾ, ਕਰਤੀ ਉਹਨੇ ਪਿਆਜ਼ਾਂ ਦੀ ਤਿਆਰੀ। ਇੱਕ ਨਾ ਫਰਕ ਹੈਗਾ ਨੈਚੁਰਲ ਚੀਜ਼ ਦਾ, ਉਰੇ ਤੇ ਰੇਹ ਤਾਰ ਯੂਰੀਆ ਯਾਰੀਆ ਤਾਂ ਆਪਾਂ ਨੇ ਬਿਲਕੁਲ ਨਹੀਂ ਪਾਉਂਦੇ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ। ਸਿਰਫ ਢੇਰ ਦਾ ਰੂੜੀ ਦਾ ਰੇਹ ਆਪਾਂ ਨੇ ਪਾਇਆ ਵਾ। ਬਾਕੀ ਗੜਾਈ ਗੜੂਈ ਐਨ ਵਧੀਆ ਹੋ ਜਾਂਦੀ ਆ। ਇੱਕ ਨਾ ਫਰਕ ਮੈਂ ਦੇਖਿਆ ਮੂਲੀਆਂ ਖਾ ਕੇ, ਉਰੇ ਦੀਆਂ ਗਾਜਰਾਂ ਖਾ ਕੇ ਯਾਰ, ਵਾਕਈ ਫਰਕ ਆ ਨੈਚੁਰਲ ਚੀਜ਼ ਦਾ। ਤੇ ਨੰਬਰ ਦੂਜਾ, ਜਿਹੜੇ ਪਿੰਡ ਦੇ ਆਪਣੇ ਬੰਦੇ ਜਾਣ ਪਛਾਣ ਆ, ਕੋਈ ਲਾਗ ਗੁਆਂਢੀ, ਉਹ ਵੀ ਪੱਟ ਕੇ ਲੈ ਗਏ ਮੂਲੀਆਂ। ਉਹਨਾਂ ਨੇ ਵੀ ਵਾਕਈ ਕਹੀ ਹੈ ਇਹ ਗੱਲ ਵੀ ਹੈਗਾ ਫਰਕ ਯਾਰ। ਮੈਂ ਕਿਹਾ ਨੈਚੁਰਲ ਚੀਜ਼ ਦਾ ਫਰਕ ਹੀ ਹੁੰਦਾ। ਹੁਣ ਗੋਭੀ ਲੱਗੀ ਵੀ ਆ, ਗਾਜਰਾਂ ਲੱਗੀਆਂ ਵੀਆਂ ਤੇ ਮਟਰ ਲੱਗੇ ਹੋਏ ਆ। ਇਹ ਚੀਜ਼ਾਂ ਮਤਲਬ ਖਾ ਕੇ ਨਾ ਵਾਕਈ ਫਰਕ ਪਤਾ ਲੱਗਦਾ ਵੀ ਹਾਂ, ਨੈਚੁਰਲ ਚੀਜ਼ ਹੈਗੀ ਆ, ਬਗੈਰ ਯੂਰੀਏ ਯਾਰ ਉਹ ਤੋਂ, ਕਿਸੇ ਵੀ ਤਰ੍ਹਾਂ ਦੀ ਸਪਰੇਅ ਤੋਂ, ਖਾਦ ਤੋਂ। ਨਹੀਂ, ਗੋਭੀ ਆਪਾਂ ਜੇ ਬਾਜ਼ਾਰ ਵਾਲੀ ਖਾਂਦੇ ਹਾਂ ਨਾ ਤਾਂ ਖਾ ਨਹੀਂ ਹੁੰਦੀ ਸੌਖੀ ਜਿਹੀ, ਪਰ ਕੋਈ ਫਰਕ ਨਹੀਂ ਹੈਗਾ ਇਹਦਾ, ਜਿਹੜੀ ਆਪਣੇ ਘਰਾਂ ਦੀ, ਘਰ ਦੀ ਤਿਆਰ ਚੀਜ਼ ਆ। ਮੈਥੋਂ ਤਾਂ ਹੁਣ ਲਗਭਗ ਮਹੀਨੇ ਬਾਅਦ ਗੇੜਾ ਵੱਜਿਆ ਇੱਧਰ। ਹੁਣ ਜਿੱਦਣ ਮਾੜਾ ਜਿਹਾ ਬੱਤ ਆ ਗਿਆ, ਜਿਹੜਾ ਰਹਿੰਦਾ ਆਹ ਮੂਲੀਆਂ ਮਾਲੀਆਂ ਪੱਟ ਕੇ ਉਰੇ ਲਾ ਦੇਣੇ ਆਪਣੇ ਪਿਆਜ਼ਾਂ ਦੀ, ਕਰ ਦੇਣੀ ਤਿਆਰੀ ਬਸ। ਇਸ ਲਈ ਕਹਿੰਦੇ ਆ ਨਾ ਵੀ ਮਤਲਬ ਸਾਰੇ ਜਣੇ ਜੇ ਜ਼ਿਆਦਾ ਨਹੀਂ ਤਾਂ ਆਪਣੇ ਘਰ ਜੋਗੀ, ਖਾਣ ਜੋਗੀ ਤਾਂ ਜ਼ਰੂਰ ਕਰੋ ਯਾਰ ਸਾਰੇ ਜਣੇ, ਠੀਕ ਹੈ ਨਾ? ਕਿਉਂਕਿ ਸਿਹਤ ਤੋਂ ਉੱਪਰ ਨੂੰ ਕੋਈ ਵੀ ਖਜ਼ਾਨਾ ਨਹੀਂ ਹੈਗਾ। ਜੇ ਤੁਸੀਂ ਤੰਦਰੁਸਤ ਆ ਨਾ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਆ, ਠੀਕ ਆ। ਨਾਲੇ ਸਭ ਤੋਂ ਬੜੀ ਗੱਲ ਆ, ਮਨ ਲੱਗਿਆ ਰਹਿੰਦਾ। ਜੇ ਆਪਾਂ ਆਪਣੇ ਘਰ ਦੀ ਬਗੀਚੀ ਉਗਾਉਂਦੇ ਨਾ, ਮਨ ਲੱਗਿਆ ਰਹਿੰਦਾ, ਸਭ ਤੋਂ ਬੜੀ ਗੱਲ ਤਾਂ ਇਹ ਆ।
ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਲਈ। ਚਲੋ ਜਿਹੜੇ ਮਤਲਬ ਜਿਹਨੂੰ ਨਹੀਂ ਚੰਗੇ ਲੱਗਦੇ ਆਪਾਂ ਉਹਨਾਂ ਨੂੰ ਤਾਂ ਲੱਗਣਾ ਹੀ ਨਹੀਂ ਹੈ, ਉਹਨਾਂ ਨੇ ਤਾਂ ਚਾਹੇ ਆਪਾਂ ਸੋਨੇ ਦੇ ਬਣ ਜਾਈਏ ਤਾਂ ਵੀ ਨਹੀਂ ਚੰਗਾ। ਜਿਹੜੇ ਦੋਸਤ ਸਾਥ ਦਿੰਦੇ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।